ਗੁਰੂ ਨਾਨਕ ਦੇਵ ਮਹਾਰਾਜ ਨੇ ਜਿਸ ਵੇਲੇ ਵੇਈਂ ਨਦੀ ਵਿੱਚ ਇਸ਼ਨਾਨ ਕਰਨ ਵਾਸਤੇ ਟੁੱਭੀ ਲਾ ਦਿੱਤੀ, ਮੁੜ ਕੇ ਕਿੰਨਾ ਚਿਰ ਕਿਸੇ ਨੂੰ ਨਜ਼ਰ ਨਾ ਆਇਆ ਤੇ ਪਿੰਡ ਦੀਆਂ ਕੁੜੀਆਂ ਜੋ ਉੱਥੇ ਪਾਣੀ ਭਰਨ ਗਈਆਂ ਸਨ, ਉਹਨਾਂ ਨੇ ਆ ਕੇ ਬੀਬੀ ਨਾਨਕੀ ਨੂੰ ਜਿਵੇਂ ਦੱਸਿਆ ਹੈ, ਉਹਦੇ ਕਰਨ ਵਾਲੇ sadhu Singh Patanga ਦੀ ਕਲਮ ਨੇ ਇਉਂ ਲਿਖਿਆ ਹੈ। ਨਾਨਕੀ ਨੂੰ ਆ ਕੇ ਕੁੜੀਆਂ ਨੇ ਦੱਸਿਆ, ਭੈਣੇ ਤੇਰਾ ਵੀਰਾ ਅੱਜ ਚੱਲ ਵਸਿਆ। ਨਾਨਕੀ ਨੂੰ ਆ ਕੇ ਕੁੜੀਆਂ ਨੇ ਦੱਸਿਆ, ਭੈਣੇ ਤੇਰਾ ਵੀਰਾ ਅੱਜ ਚੱਲ ਵਸਿਆ। ਲੱਗਦਾ ਏ ਹੋ ਗਈ ਉਸ ਦੀ ਅਖੀਰ ਨੀ, ਡੁੱਬ ਗਿਆ ਨਦੀ 'ਚ ਭੈਣੇ ਤੇਰਾ ਵੀਰ ਨੀ, ਡੁੱਬ ਗਿਆ ਨਦੀ 'ਚ ਭੈਣੇ ਤੇਰਾ ਵੀਰ ਨੀ। ਹੋ ਨਾਨਕੀ ਨੂੰ ਆ ਕੇ ਕੁੜੀਆਂ ਨੇ ਦੱਸਿਆ, ਭੈਣੇ ਤੇਰਾ ਵੀਰਾ ਅੱਜ ਚੱਲ ਵਸਿਆ। ਲੱਗਦਾ ਏ ਹੋ ਗਈ ਉਸ ਦੀ ਅਖੀਰ ਨੀ, ਡੁੱਬ ਗਿਆ ਨਦੀ 'ਚ ਭੈਣੇ ਤੇਰਾ ਵੀਰ ਨੀ, ਡੁੱਬ ਗਿਆ ਨਦੀ 'ਚ ਭੈਣੇ ਤੇਰਾ ਵੀਰ ਨੀ। ਲੱਗਿਆ ਜਦੋਂ ਸੀ ਵੇਈਂ 'ਚ ਨਹਾਉਣ ਨੀ, ਜਾ ਕੇ ਥੱਲੇ ਕੁਝ ਲੱਗ ਪਿਆ ਸੀ ਗਾਉਣ ਨੀ। ਲੱਗਿਆ ਜਦੋਂ ਸੀ ਵੇਈਂ 'ਚ ਨਹਾਉਣ ਨੀ, ਜਾ ਕੇ ਥੱਲੇ ਕੁਝ ਲੱਗ ਗਿਆ ਸੀ ਗਾਉਣ ਨੀ। ਗਾਉਂਦੇ ਸੀਗੇ ਨਾਲ ਜੰਡ ਤੇ ਕਰੀਰ ਨੀ, ਡੁੱਬ ਗਿਆ ਨਦੀ 'ਚ ਭੈਣੇ ਤੇਰਾ ਵੀਰ ਨੀ, ਡੁੱਬ ਗਿਆ ਨਦੀ 'ਚ ਭੈਣੇ ਤੇਰਾ ਵੀਰ ਨੀ। ਹੋ ਟੁੱਭੀ ਇੱਕ ਮਾਰੀ ਕੱਪੜੇ ਉਤਾਰ ਕੇ, ਵਹਿ ਗਿਆ ਨਦੀ 'ਚ ਜੱਗ ਨੂੰ ਵਿਸਾਰ ਕੇ। ਟੁੱਭੀ ਇੱਕ ਮਾਰੀ ਕੱਪੜੇ ਉਤਾਰ ਕੇ, ਵਹਿ ਗਿਆ ਨਦੀ 'ਚ ਜੱਗ ਨੂੰ ਵਿਸਾਰ ਕੇ। ਬਾਅਦ 'ਚ ਨਜ਼ਰ ਆਇਆ ਨਾ ਸਰੀਰ ਨੀ, ਡੁੱਬ ਗਿਆ ਨਦੀ 'ਚ ਭੈਣੇ ਤੇਰਾ ਵੀਰ ਨੀ, ਡੁੱਬ ਗਿਆ ਨਦੀ 'ਚ ਭੈਣੇ ਤੇਰਾ ਵੀਰ ਨੀ। ਭੁੱਲਦਾ ਕਦੇ ਨੀ ਵੇਖਿਆ ਜੋ ਸੀਨ ਆ, ਸਾਰਾ ਸੁਲਤਾਨਪੁਰ ਗਮਗੀਨ ਆ। ਭੁੱਲਦਾ ਕਦੇ ਨੀ ਵੇਖਿਆ ਜੋ ਸੀਨ ਆ, ਸਾਰਾ ਸੁਲਤਾਨਪੁਰ ਗਮਗੀਨ ਆ। ਬਾਦਸ਼ਾਹ ਗਿਆ ਜੋ ਛੱਡ ਕੇ ਵਜ਼ੀਰ ਨੀ, ਡੁੱਬ ਗਿਆ ਨਦੀ 'ਚ ਭੈਣੇ ਤੇਰਾ ਵੀਰ ਨੀ, ਡੁੱਬ ਗਿਆ ਨਦੀ 'ਚ ਭੈਣੇ ਤੇਰਾ ਵੀਰ ਨੀ।
ਭਰੀ ਹੋਈ ਜਵਾਨੀ 'ਚ ਵਿਛੋੜਾ ਦੇ ਗਿਆ, ਖੌਰੇ ਕਿਹੜੇ ਪਾਸੇ ਟਲ ਮੋੜਾ ਦੇ ਗਿਆ। ਭਰੀ ਹੋਈ ਜਵਾਨੀ 'ਚ ਵਿਛੋੜਾ ਦੇ ਗਿਆ, ਖੌਰੇ ਕਿਹੜੇ ਪਾਸੇ ਵੱਲ ਮੋੜਾ ਦੇ ਗਿਆ। ਝੱਟ ਵਿੱਚ ਪੈ ਗਈ ਮੌਤ ਦੀ ਜੰਜੀਰ ਨੀ, ਡੁੱਬ ਗਿਆ ਨਦੀ 'ਚ ਭੈਣੇ ਤੇਰਾ ਵੀਰ ਨੀ, ਡੁੱਬ ਗਿਆ ਨਦੀ 'ਚ ਭੈਣੇ ਤੇਰਾ ਵੀਰ ਨੀ। ਜੱਗ 'ਚ ਪਿਆਰਾ ਸਾਕ ਭੈਣ ਭਾਈ ਦਾ, ਟੁੱਟ ਗਿਆ ਸਹਾਰਾ ਹੈ ਪਿਤਾ ਤੇ ਮਾਈ ਦਾ। ਜੱਗ 'ਚ ਪਿਆਰਾ ਸਾਕ ਭੈਣ ਭਾਈ ਦਾ, ਟੁੱਟ ਗਿਆ ਸਹਾਰਾ ਹੈ ਪਿਤਾ ਤੇ ਮਾਈ ਦਾ। ਦੂਰ ਰੋੜ੍ਹ ਲੈ ਗਿਆ ਨਦੀ ਦਾ ਨੀਰ ਨੀ, ਡੁੱਬ ਗਿਆ ਨਦੀ 'ਚ ਭੈਣ ਤੇਰਾ ਵੀਰ ਨੀ, ਡੁੱਬ ਗਿਆ ਨਦੀ 'ਚ ਭੈਣ ਤੇਰਾ ਵੀਰ ਨੀ। ਹੋਰ ਕਿਹੜੀ ਕਿਹੜੀ ਦੱਸ ਦੇਈਏ ਗੱਲ ਨੀ, ਕਿੱਦਾਂ ਆਈ ਚੱਲ ਕੇ ਪਹਾੜੋਂ ਛੱਲ ਨੀ। ਹੋਰ ਕਿਹੜੀ ਕਿਹੜੀ ਦੱਸ ਦੇਈਏ ਗੱਲ ਨੀ, ਜਿੱਦਾਂ ਆਈ ਚੱਲ ਕੇ ਪਹਾੜੋਂ ਛੱਲ ਨੀ। ਪੈ ਗਈ ਤੇਰੇ ਪਿੱਛੇ ਖੱਤ ਕੇ ਵਹੀਰ ਨੀ, ਡੁੱਬ ਗਿਆ ਨਦੀ 'ਚ ਭੈਣ ਤੇਰਾ ਵੀਰ ਨੀ, ਡੁੱਬ ਗਿਆ ਨਦੀ 'ਚ ਭੈਣ ਤੇਰਾ ਵੀਰ ਨੀ। ਹਾਸੇ ਤੇ ਖੁਸ਼ੀ ਨੂੰ ਉਹ ਤਾਂ ਨਾਲ ਲੈ ਗਿਆ, ਪਿੱਛੇ ਬਸ ਰੋਣਾ ਉਮਰਾਂ ਦਾ ਰਹਿ ਗਿਆ। ਹਾਸੇ ਤੇ ਖੁਸ਼ੀ ਨੂੰ ਉਹ ਤਾਂ ਨਾਲ ਲੈ ਗਿਆ, ਪਿੱਛੇ ਬਸ ਰੋਣਾ ਉਮਰਾਂ ਦਾ ਰਹਿ ਗਿਆ। ਕਾਲਜੇ ਦਾ ਜਿੱਦਾਂ ਕੱਢ ਗਿਆ ਪਨੀਰ ਨੀ, ਡੁੱਬ ਗਿਆ ਨਦੀ 'ਚ ਭੈਣ ਤੇਰਾ ਵੀਰ ਨੀ, ਡੁੱਬ ਗਿਆ ਨਦੀ 'ਚ ਭੈਣ ਤੇਰਾ ਵੀਰ ਨੀ। ਦੱਸਿਆ ਨਹੀਂ ਜਾਂਦਾ ਸਾਥੋਂ ਸਾਰਾ ਹਾਲ ਨੀ, ਕਿਹੜੇ ਵੇਲੇ ਆ ਗਿਆ ਗਲਤ ਕਾਲ ਨੀ। ਦੱਸਿਆ ਨਹੀਂ ਜਾਂਦਾ ਸਾਥੋਂ ਸਾਰਾ ਹਾਲ ਨੀ, ਕਿਹੜੇ ਵੇਲੇ ਆ ਗਿਆ ਗਲਤ ਕਾਲ ਨੀ। ਛੱਡ ਗਿਆ ਮੁਰੀਦਾਂ ਨੂੰ ਅਨੋਖਾ ਪੀਰ ਨੀ, ਡੁੱਬ ਗਿਆ ਨਦੀ 'ਚ ਭੈਣ ਤੇਰਾ ਵੀਰ ਨੀ, ਡੁੱਬ ਗਿਆ ਨਦੀ 'ਚ ਭੈਣ ਤੇਰਾ ਵੀਰ ਨੀ। ਹੋ ਛੱਡ ਗਿਆ ਪਤੰਗਾ ਪਿੱਛੇ ਕੱਲਾ ਰਹਿ ਗਿਆ, ਛੱਡ ਗਿਆ ਪਤੰਗਾ ਪਿੱਛੇ ਕੱਲਾ ਰਹਿ ਗਿਆ। ਗਿੱਲ ਗੁਰਮੀਤ ਢੇਰੀ ਢਾਹ ਕੇ ਬਹਿ ਗਿਆ। ਛੱਡ ਗਿਆ ਪਤੰਗਾ ਪਿੱਛੇ ਕੱਲਾ ਰਹਿ ਗਿਆ, ਗਿੱਲ ਗੁਰਮੀਤ ਢੇਰੀ ਢਾਹ ਕੇ ਬਹਿ ਗਿਆ। ਨਦੀ ਵੱਲ ਜਾਂਦਾ ਲੋਕਾਂ ਦਾ ਵਹੀਰ ਨੀ, ਡੁੱਬ ਗਿਆ ਨਦੀ 'ਚ ਭੈਣ ਤੇਰਾ ਵੀਰ ਨੀ। ਡੁੱਬ ਗਿਆ ਨਦੀ 'ਚ ਭੈਣ ਤੇਰਾ ਵੀਰ ਨੀ, ਡੁੱਬ ਗਿਆ ਨਦੀ 'ਚ ਭੈਣੇ ਤੇਰਾ ਵੀਰ ਨੀ।